ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਸਿੱਧੂ ਡੇਅਰੀ ਫਾਰਮ ਕਲਾਲਾ, ਜ਼ਿਲ੍ਹਾ ਬਰਨਾਲੇ ਦਾ ਪਿੰਡ ਆ, ਇੱਥੋਂ ਕਵਰ ਕਰਦੇ ਪਏ ਆ। ਲਗਭਗ ਤੁਹਾਨੂੰ ਅੱਜ 12 13 ਬੜਾ ਦਿਖਾਵਾਂਗੇ ਤੇ ਇੱਕ ਐਂਡ ਤੇ ਖੜੀ ਹੈਗੀ HF ਤਾਜੀ ਸੂਈ ਵੀ। ਸੋ ਕੱਲੇ ਕੱਲੇ ਨਗ ਬਾਰੇ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਜਦ ਮਰਜ਼ੀ ਇੱਥੇ ਪਹੁੰਚੋ, ਵੀਰਾਂ ਕੋਲੇ 10 ਤੋਂ ਲੈ ਕੇ ਪਲੱਸ ਨਗ ਹਰ ਵਕਤ ਹਾਜ਼ਰ ਹੁੰਦੇ ਆ। ਆਓ ਅੱਗੇ ਕਰੀਏ ਵੀਰ ਨਾਲ ਗੱਲਬਾਤ। ਪਹਿਲਾ ਨੰਬਰ ਜਿਹੜੀ ਸੂਈ ਵੀ ਆ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸਿਓ ਆਪਣਾ ਜੀ।
ਸਤਿ ਸ੍ਰੀ ਅਕਾਲ ਵੀਰੇ। ਨਾਮ ਵੀਰੇ ਕੁਲਦੀਪ ਸਿੰਘ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਕਲਾਲਾ ਆਪਣੇ ਫਾਰਮ ਦਾ ਨਾਮ ਗਾ। ਮੋਬਾਈਲ ਨੰਬਰ 9878448264, 94782 63916।
ਠੀਕ ਆ, ਪਹਿਲਾ ਨੰਬਰ ਆਪਾਂ ਜਿਹੜੀ ਇਹ ਬੱਚੀ ਦੇਖੀ ਜਾਂਦੇ ਆ, ਕਿਹੜਾ ਸੂਆ ਇਹ?
ਹਾਂਜੀ ਵੀਰੇ। ਇਹ ਵੀਰੇ ਦੂਜਾ ਸੂਆ ਸੂਈ ਆ।
ਠੀਕ ਹੈ,
ਤੇ ਮੰਨ ਕੇ ਚੱਲ ਵੀ ਇਹਨੇ ਮਾਲਕਾਂ ਨੇ ਦੱਸਣ ਮੁਤਾਬਕ ਵੀ 23-24 ਕਿਲੋ ਦਾ ਰਿਕਾਰਡ ਦੱਸਦੇ ਆ।
23-24 ਕਿਲੋ ਦਾ।
ਹਾਂ, ਵਿੱਚ ਤਾਂ ਮੰਨ ਲਾ ਦੰਦਾਂ ਨੂੰ ਦੇਖ ਕੇ ਅਗਲਾ ਪਹਿਲਣ ਕਹਿ ਜਾਂਦਾ, ਠੀਕ ਆ।
ਠੀਕ ਹੈ,
ਵੀ ਮੰਨ ਕੇ ਚੱਲੋ ਆਪਾਂ ਉਹ ਚੀਜ਼ ਨਹੀਂ ਹੈਗੀ ਜਿਹੜੇ ਹਿਸਾਬ ਨਾਲ ਆਪਾਂ ਰਿਕਾਰਡ ਮਿਲਿਆ ਗਿਆ। ਮਗਰ ਮੇਲ ਕਾਫ ਆ, ਦੁੱਧ ਚੰਗਾ ਪਾ ਦੂ, ਬਰੀਡ ਬਰੂਡ ਬਹੁਤ ਆ ਬੱਚੀ।
ਸੂਆ ਪਹਿਲਾ ਹੈ।
ਮੰਨ ਲਾ ਕਹਿਣ ਨੂੰ ਤਾਂ ਪਹਿਲਾਂ ਕਹੀ ਜਾਂਦਾ ਗਾ, ਪਰ ਮੰਨ ਲਾ ਦੂਜਾ ਸੂਆ।
ਠੀਕ, ਜੈਨੂਅਨ ਮੂੰਹੋਂ ਚੌਗੀ ਹੋਊ ਨਾ।
ਹਾਂ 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 ਹਾਂ।
ਠੀਕ ਹੈ, ਦੂਜਾ ਸੂਆ ਤੇ ਸਾਈਜ਼ ਵਗੈਰਾ ਬਹੁਤ ਵਧੀਆ ਨਾ, ਕੱਦ ਕਾਠ।
ਤੋਰ ਕੇ ਦਿਖਾ ਦੇ। ਹਾਈਟ ਲੈਂਥ ਵੀਰੇ, ਬਰੀਡ ਤੁਸੀਂ ਸਕਿਨ ਕੋਡ ਦੇਖੋ, ਪ੍ਰਿੰਟ ਦੇਖੋ ਬੱਚੀ ਦਾ, ਮੂੰਹ ਮਾ ਦੇਖੋ, ਠੀਕ ਆ।
ਠੀਕ ਹੈ, ਨਰਮ ਆ, ਪਤਲੀ ਸਕਿਨ ਦੀ ਹੈ ਬਿਲਕੁਲ,
ਪਤਲੀ ਵੀਰੇ ਜਮਾ, ਆਪਾਂ ਜਿਵੇਂ ਕਹਿੰਦੇ ਆ ਨਾਲਾਂ ਦੂਰੋਂ ਦੂਰੋਂ ਕੈਮਰੇ 'ਚ ਦਿਖਾਈ ਦਿੰਦੀਆਂ ਹੋਣਗੀਆਂ। ਇਹ ਬਰੀਡ ਦੇ ਮਤਲਬ ਨਿਸ਼ਾਨੀਆਂ ਆਈਆਂ, ਨੇਲ ਪੇਂਟ ਜਮੂਨ ਚੈੱਕ ਕਰਾ ਦੇ, ਥਣ ਹੱਥੀ ਚਵਾਈ ਵਾਲਾ ਸੋਹਣਾ ਥਣ।
ਸੋਹਣਾ ਮੁੱਠੀ ਵਾਲਾ ਥਣ ਲੱਗਿਆ ਵਾ। ਬਾਕੀ ਚਮੜੀ ਕਾਗਜ਼ ਵਰਗੀ ਆ, ਲੇਵਾ ਫਿੱਟ ਫਾਟ ਆ ਜਮਾ ਤੇ ਜੇਰ ਜਪਾ ਜਮਾ ਡਨ ਆ।
ਹਾਂ ਹਾਂ ਵੀਰੇ। ਹਾਂ ਵੀਰੇ, ਵੀਡੀਓ ਆਪਣੇ ਕੋਲੇ ਬਣਾਈ ਵੀ ਆ, ਕਿਸੇ ਵੀਰ ਨੇ ਵੀਡੀਓ ਮੰਗਾਉਣੀ ਹੋਈ ਆਪਾਂ WhatsApp ਤੇ ਵੀਡੀਓ ਪਾ ਦਾਂਗੇ।
ਸਟਾਰਟਿੰਗ ਕਿੰਨੀ ਕਾ ਦੁੱਧ ਦੀ?
ਇੱਧਰ ਤੋਰ ਦੇ ਪੁੱਤ ਬਾਹਰ ਨੂੰ। ਹੁਣ ਵੀਰੇ ਮੰਨ ਲਾ ਬੋਲਾ 15-16 ਕਿਲੋ ਤੋਂ ਖਾਲੀ ਆ ਜਮਾ।
ਠੀਕ ਹੈ, ਤੇ ਬੋਲੇ ਸਾਫ਼ ਕਰਤੀ ਜਮਾ ਆਪਾਂ।
ਹੌਲੀ ਪੁੱਤ ਹੌਲੀ। ਹਾਂ, ਜਮਾ ਸਾਫ ਆ ਵੀਰੇ ਬੋਲ।
ਸੋ ਬੋਲੇ ਤੋਂ ਬਿਲਕੁਲ ਸਾਫ਼ ਆ, ਕੱਦ ਕਾਠ ਵਗੈਰਾ ਦੇਖੋ।
ਥੋੜੀ ਖੁੱਲੀ ਫਿਰਦੀ ਆਈ ਕਰਕੇ ਨਾ ਵੀਰੇ ਤਲਿਆਰੇ ਦੀ ਔਲ ਮੰਨਦੀ ਆ।
ਠੀਕ ਹੈ, ਸੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ ਚੰਗੀ ਹੈ ਤੇ ਥਣ ਲੇਵੇ ਦੀ ਪੂਰੀ ਓਕੇ ਆ ਜਮਾ, ਤੇ ਫਾੜੀ ਵਾਲਾ ਲੇਵਾ ਸਾਫ ਸੁਥਰਾ, ਰਾਜੀ ਸਮੀ ਪਲੀ ਬਹੁਤ ਜ਼ਿਆਦੇ ਆ।
ਹਾਂ, ਹਾਈਟ ਲੈਂਥ ਫੁੱਲ ਆ।
ਦੂਜਾ ਸੂਆ ਬੈੜ ਸੂਈ ਆ ਹਨਾ।
ਹਾਂ, ਹਾਈਟ ਲੈਂਥ ਫੁੱਲ ਆ ਵੀਰੇ। ਦੇਖ ਆਹ ਚੀਜ਼ ਨਾ ਮੰਨ ਲਾ ਬੰਦ ਲੇਵਾ ਜਮਾ, ਜਿਹਨੂੰ ਕਹਿੰਦੇ ਫਿੱਟ ਫਾਟ ਹੀ ਰੱਖਣਾ ਲੇਵਾ ਇਹਨੇ।
ਸੋ ਜੈ ਗੱਲ ਆ। ਸੋ ਥੱਲੇ ਮਿਲਕ ਵੇਨ ਵਗੈਰਾ ਦੇਖੋ।
ਹਾਂ, ਆ ਦੇਖੋ ਜੀ
ਮੈਕਸਿਮਮ ਪਾਪਾ ਇਹਦੀ ਐਵਰੇਜ ਮੰਨੇ ਦੁੱਧ ਕਿੱਥੇ ਕੁ ਚੱਲੂਗੀ?
ਵੀਰੇ, ਮੰਨ ਲਾ ਸਰਦੀਆਂ 'ਚ ਤਾਂ ਮੰਨ ਲਾ 25-26 ਕਿਲੋ ਤੋਂ ਬਾਹਰ ਜਾਣ ਵਾਲੀ ਆ।
ਠੀਕ ਹੈ, ਬਾਕੀ
ਹਾਂ, ਹੁਣ ਚਾਹੇ ਕੋਈ 2-3 ਕਿਲੋ ਘੱਟ ਮੰਨ ਕੇ ਲੈ ਲੇ।
25 ਤੇ ਜਾਊਗੀ ਜਦੋਂ ਠੰਡ ਹੋ ਗਈ।
ਹਾਂ ਹਾਂ, ਬਾਕੀ ਵੀਰੇ ਬਰੀਡ ਬਰੂਡ ਵੱਲੋਂ ਕਿਸੇ ਪਾਸੋਂ ਖੁੰਝੀ ਨਹੀਂ ਹੋਈ ਹੈਗੀ।
ਰੇਟ ਕੀ ਰਹਿਣਗੇ?
ਰੇਟ ਵੀਰੇ ਜਾਇਜ਼ ਹੋਊ ਬਿਲਕੁਲ, ਮਾਰਕੀਟ ਦੇ ਅਕੋਰਡਿੰਗ ਤਾਂ ਜਿੰਨਾ ਮਰਜ਼ੀ ਕਰੀ ਜਾਵੇ, ਜਾਇਜ਼ ਮੁੱਲ ਕਰਾਂਗੇ ਜਮਾਂ।
ਫੋਨ ਤੇ ਕਰਾਂਗੇ।
ਹਾਂ
ਅੱਗੇ 2 ਨੰਬਰ ਤੇ ਆਪਾਂ ਭਾਰਤ ਦਾ ਨਕਸ਼ੇ ਦੇਖੀਏ ਨਾ ਥੱਲੋਂ ਜਮਾਂ।
ਹਾਂ ਵੀਰੇ, ਦੂਜਾ ਸੂਆ ਬੱਸੀ ਸੁੰਦੀ ਆ, ਪਹਿਲਾਂ ਨੇ ਇਹਨੇ ਮੰਨ ਕੇ ਚੱਲ 23-24 ਲੀਟਰ ਦੁੱਧ ਦਿੱਤਾ ਹੋਇਆ।
ਠੀਕ ਹੈ, ਤੇ ਥੱਲੋਂ ਬੜੀ ਗੁੰਦੀ ਪਈ ਆ ਜਮਾਂ,
ਮੈਂ ਕਿਹਾ ਵੀਰੇ ਹਜੇ ਕੱਚੀ ਆ, ਬਾਕੀ ਨਾੜਾਂ ਨੂੜਾਂ ਦਿਖਾ ਦਿਓ ਤੁਸੀਂ ਹਜੇ ਕੱਚੀ ਆ।
ਜਿਵੇਂ ਕਹਿੰਦੇ ਆ ਪਿੰਡ ਦਾ ਤਾਂ ਘੀਰਾਂ ਤੋਂ ਪਤਾ ਲੱਗ ਜਾਂਦਾ, ਇਹ ਤੋਂ ਕੋਈ ਦੱਸਦੇ ਵੀ ਘਰੂ ਕੁਛ ਹਨਾ।
ਹਾਂ, ਬਾਕੀ ਹਾਈਟ ਲੈਂਥ ਦੇਖੋ ਦੋਨੇ ਬੱਸੀਆਂ ਦੀ ਵੀਰੇ, ਹਾਈਟ ਲੈਂਥ ਦੋਨੇ ਫੁੱਲ ਆ।
ਠੀਕ ਹੈ,
ਹਜੇ ਜੇ ਟ੍ਰਾਂਜੈਕਸ਼ਨ ਦਾ ਇੱਕ ਗੱਟਾ ਪਾ ਲਿਆ, ਦੇਖੋ ਢਿੱਲਾਂ ਢਿੱਲਾਂ।
ਦਿਨ ਕੱਢ ਜੂ 15 ਲਗਭਗ।
ਹਾਂ, ਆਰਾਮ ਦੇ ਨਾਲ ਵੀਰੇ, ਮਤਲਬ 10 ਦਿਨ 12 ਕਹਿ ਕੇ ਦਿੱਤੀ ਆ ਬੱਸੀ ਸਾਰਾ।
ਓ ਮਾਈ ਗੋਡ, ਦੂਜੇ ਪਾਸੇ ਵੀ ਉਹੀ ਕੁਛ ਆ ਹਨਾ।
ਹਾਂ
ਸੋ ਆਹ ਦੇਖੋ ਜਮਾਂ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਵੀਰੇ, ਮੰਨ ਕੇ ਚੱਲ ਵੀ ਸਿਆਲ ਚ ਤਾਂ 30 ਵਾਲੀ ਆ ਇਹ।
ਪਰ ਆਪਾਂ ਹਾਂ ਉਹ ਗੱਲ ਨਹੀਂ ਕਹਿੰਦੇ ਵੀ ਹੁਣ ਆਪਾਂ 2-3 ਲੀਟਰ ਘੱਟ ਕਹਿ ਕੇ ਦਵਾਂਗੇ।
ਜਾਇਜ਼ ਗੱਲ ਹੈ। ਦੰਦੋਂ ਕਿਵੇਂ ਆ?
ਦੰਦੋਂ ਵੀਰੇ ਚਾਰ ਦੰਦ ਆ।
ਸੋ ਦੰਦੋਂ ਚਾਰ ਦੰਦ ਆ। ਕਿਆ ਬਾਤ ਆ, ਬੁਲਬੁਲ ਦਾ ਬੱਚਾ ਹੀ ਆ ਹਨਾ।
ਪਰ ਵੀਰੇ ਜੋੜਾ ਲੈਣਾ ਹੋਇਆ ਕਿਸੇ ਫਾਰਮ ਸਟਾਰਟ ਕਰਨਾ, ਆਪਾਂ ਪੂਰਾ ਮਾਣ ਤਾਣ ਕਰਾਂਗੇ।
ਜਾਇਜ਼ ਗੱਲ ਆ। ਤੇ ਜਿਹੜੇ ਇੱਧਰ ਆਪਾਂ ਦੇਖੀਏ ਨਾ ਸੂਈ ਸਵਾਈ ਤਾਜੀ, ਇਹ ਕਦੋਂ ਕੁ ਸੂਈ ਹੈ?
ਇਹ ਵੀਰੇ ਰਾਤ ਸੂਈ ਆ ਬੱਚੀ, ਜੇਰ ਆ ਪਈ ਹੈ ਇਹਦੀ।
ਜੇਰ ਬੱਠਲ ਦਾ ਬੱਚਾ ਕੀ ਦੇਤਾ?
ਹਾਂ, ਬੱਚਾ ਵੀਰੇ ਮੇਲ ਕਾਫ ਆ।
ਸੂਆ?
ਸੂਆ ਵੀਰੇ ਮੰਨ ਲਾ ਮਾਲਕ ਜਿਵੇਂ ਮਰਜ਼ੀ ਕਹੇ, ਦੂਜਾ ਸੂਆ ਇਹਦੇ ਨਾਲ।
ਠੀਕ ਹੈ। ਦੁੱਧ ਕਿੰਨਾ ਕੁ ਚੋਇਆ ਸਵੇਰੇ?
ਦੁੱਧ ਵੀਰੇ ਪਹਿਲੇ ਸੂਏ ਨੇ 19-20 ਕਿਲੋ ਤੇ ਚੱਲੀ ਗਈ ਆ।
ਐਵਰੇਜ ਐਤਕੀ ਇਹਦੀ?
ਐਵਰੇਜ ਵੀਰੇ ਮੰਨ ਲਾ ਲੀਟਰ 2 ਲੀਟਰ ਵੱਧ ਮੰਨ ਲਓ, ਜ਼ਿਆਦਾ ਨਹੀਂ ਵੀ। ਬਾਕੀ ਨਾ ਜਿਹੜੀ ਹੋਊਗਾ ਦੁੱਧ ਇਹਦਾ ਸੰਘਣਾ ਹੋਊ ਤੇ ਜਰਸੀ ਦੇ ਵਿੱਚ ਆ ਗਈ ਹੈ।
20 ਦੀ ਐਵਰੇਜ ਮੰਨ ਕੇ ਚੱਲੇ ਹਨਾ।
ਆਰਾਮ ਦੇ ਨਾਲ, ਆਰਾਮ ਦੇ ਨਾਲ ਵੀਰੇ। ਬਾਕੀ ਫੇਸ ਕੁਆਲਿਟੀ ਦਿਖਾ ਦਿਓ ਤੁਸੀਂ ਬੱਚੀ ਦੀ, ਨਾੜਾਂ ਨੂੜਾਂ ਨੇੜ ਦੇਖੋ ਇਹਦੇ ਵੀ, ਦੁੱਧ ਵਾਲੀਆਂ ਦੇਖੋ।
ਠੀਕ ਹੈ। ਸੋ ਥਣਾਂ ਦੇ ਵਿੱਚ ਫਾਸਲਾ ਦੇਖੋ, ਸਵਾ ਸਵਾ ਫੁੱਟ ਦਾ ਫਾਸਲਾ ਪਿਆ, ਪੂਰੀ ਰਾਜੀ ਸਮੀ ਬਲੀ ਵੀ ਹਨਾ।
ਹਾਂਜੀ ਹਾਂ,
ਤੇ ਕੱਦ ਵਿੱਡ ਬਹੁਤ ਜ਼ਿਆਦੇ ਆ। 20 ਲੀਟਰ ਦੁੱਧ ਮੰਨ ਕੇ ਲੈ ਲਿਓ, ਆਪਾਂ ਸੇਵਾ ਚੰਗੀ ਕਰਾਂਗੇ ਤਾਂ 20 ਤੋਂ ਪਲੱਸ ਚੱਲੂਗੀ।
ਬਸ ਉਹ ਦੇਖੋ।
ਤੇ ਕੱਦ ਬਹੁਤ ਜ਼ਿਆਦਾ, ਕੋਈ ਵੀਰ ਇਹ ਨਾ ਮੰਨ ਕੇ ਆਵੇ ਵੀ ਅਸੀਂ ਗਏ ਢਿੱਲੋਂ ਤੇਲ ਫੂਕ ਕੇ ਮੁੜਿਆ, ਛੋਟੀ ਨਿਕਲ ਗਈ। ਵੱਡੀ ਵਹਿੜਾ ਤਾਂ ਵੱਡੀ ਕਹਿ ਤਾਂ ਵੱਡੀ ਹੋਊਗੀ, ਜਮਾ ਫੁੱਲ ਸਾਈਜ਼ ਆ, ਜਮਾ ਕੋਠੇ ਜਿੱਡੀ ਵਹਿੜਾ। ਤੇ ਲੇਵੇ ਵਾਲੇ ਪਾਸੋਂ ਪੂਰੀ ਖਬਰਦਾਰ ਆ। ਧਾਰਾ ਧੁਰਾ ਮਾਰ ਕੇ ਦੇਖਦੇ ਆਪਾਂ।
ਹਾਂ ਹਾਂ ਵੀਰੇ, ਮਾਰ ਮਾਰ ਦਾਂਗੇ। ਮੰਨ ਲਾ ਆਪਾਂ ਹੁਣ ਬੋਲਾ ਕੱਢਿਆ ਗਿਆ ਇਹਦਾ 2-2.5 ਕਿਲੋ ਤੇ ਬੱਚੇ ਨੂੰ ਪਿਆ ਹੈਗਾ। ਹਾਂ ਹਾਂ, ਬਾਕੀ ਚਵਾਈ ਕਰਾਂਗੇ ਵੀਰੇ, ਆਪਾਂ ਵੀਡੀਓ ਪਾਉਣੀ ਸੀ ਹੁਣ ਕਰ ਦਾਂਗੇ ਤਾਂ ਹੁਣ ਸੁਬਾਹ ਦਾ ਟਾਈਮ ਹੀ ਹੈ ਜੀ, ਮੰਨ ਕੇ ਚਲੋ 11:30 ਦਾ।
ਜੈ ਗੱਲ। ਹੁਣ ਚਵਾਈ ਬਾਕੀ ਹਲੇ ਕਰਨੀ ਹੈ ਹਨਾ। ਠੀਕ ਹੈ। ਸੋ ਵਿੱਚ ਵੀਰ ਕਹਿੰਦੇ ਕਿ ਚੋਂਦੇ ਨਹੀਂ, ਤਾਜ਼ਾ ਪਸ਼ੂ 2-2.5 ਕਿਲੋ ਚੋਇਆ ਵਾ, ਜੇਰ ਹੋਣੀ ਵੀ ਆ, ਥੋੜਾ ਟਾਈਮ ਹੋਇਆ, ਹੁਣ ਚਵਾਈ ਇਹਦੀ ਹੋਊਗੀ।
ਹਾਂ,
ਵੀਡੀਓ ਵਿੱਚ ਦਿਖਾਵਾ, ਪਤਾ ਲੱਗ ਜਾਂਦਾ ਪਸ਼ੂ ਕਿੰਨਾ ਕੁ ਬਣਦਾ। ਅੱਗੇ 2 ਨੰਬਰ ਆ ਗਈ ਇਧਰੋਂ ਜਰਸੀ ਜੀ।
ਇਹ ਵੀਰੇ ਦੂਜਾ ਸੂਆ ਸੂੰਦੀ ਹੈ ਬੱਚੀ ਤੇ ਇਹਦੇ ਹਜੇ 5-7 ਦਿਨ ਬਾਕੀ ਨੇ ਸੂਣ।
ਠੀਕ ਹੈ। ਹਫਤਾ ਪੈਂਡਿੰਗ, ਦੂਜਾ ਸੂਆ ਜਰਸੀ,
ਹਾਂ, ਪਰ ਮੰਨ ਲਓ ਉਹ ਚੀਜ਼ ਨਹੀਂ ਹੈਗੀ, ਦੇਖ ਜੋ ਬਣਨ ਵਾਲੇ ਤਾਂ ਸਿਰਾ ਕਰ ਦੂਗੀ। 19 18 19 ਕਿਲੋ ਦੁੱਧ ਤੇ ਪਲੂਣ ਤੇ ਚੱਲੀ ਹੋਈ ਹੈ ਐਤਕੀ, 20 22 ਕਿਲੋ ਦੁੱਧ ਪੰਜਾਬ ਵਾਲੀ ਜਰਸੀ ਆ ਦੇਖੋ।
ਲੇਵਾ ਫਾੜੀ ਵਾਲਾ।
ਹਾਂ, ਫਾੜੀ ਵਾਲਾ ਲੇਵਾ ਬਣਾਓ ਜਿੰਨਾ ਵੀ ਬਣਾਊ। ਹਾਂ,
ਜਾਇਜ਼ ਗੱਲ ਆ। ਤੇ ਐਵਰੇਜ ਦੁੱਧ ਵਾਲੀ ਐਤਕੀ ਮੰਨ ਕੇ ਚੱਲੇ ਬੰਦਾ?
ਮੈਂ ਵੀਰੇ 22 23 ਮੰਨ ਕੇ ਲੈ ਲੈਣਾ।
ਠੀਕ ਹੈ। ਕੱਦ ਕਾਠ ਚੰਗਾ ਹਨਾ।
ਹਾਈਟ ਲੈਂਥ ਫੁੱਲ ਆ ਵੀਰੇ।
ਠੀਕ ਹੈ। ਅੱਗੇ ਨਾਲ ਆ ਗਈ ਬੈਠ ਜਿਹੜੀ।
ਇਹ ਵੀਰੇ ਪਹਿਲਾ ਸੂਆ, ਤੋਰ ਬੱਚੀ ਬਾਹਰ ਤੋਰ ਦੇ।
ਠੀਕ ਹੈ।
ਇਹ ਵੀਰੇ ਪਹਿਲਾ ਸੂਆ ਵੀ ਚਾਰ ਦੰਦ ਬੱਚੀ ਆ, ਠੀਕ ਆ।
ਠੀਕ ਹੈ।
ਲੇਵੇ ਵਾਲੀ ਵੀ ਇਹਦੀ ਵੀ ਕਿਆ ਬਾਤ ਹੀ ਨੇ ਦੇਖੋ। ਹਾਈਟ ਲੈਂਥ ਤਾਂ ਜਿਹੜੀ ਹੈਗੀ ਮੀਡੀਅਮ ਆ, ਪਰ ਜਿਹੜੀ ਚੀਜ਼ ਆ ਥੱਲੇ ਦੇਖੋ, ਰੂਮ ਨਾਲ ਮਖਿਆਲੀ ਆ।
ਠੀਕ ਹੈ। ਡੂਮਣਾ ਮਖਿਆਲੀ ਆ ਥੱਲੇ ਦਾ।
ਜਿਹੜੇ ਦਿਨ ਤਿਆਰ ਹੋਈ ਤੁਸੀਂ ਦੇਖਿਓ। ਤੋਰ ਦੇ ਬਾਹਰ ਤੋਰ।
ਠੀਕ ਹੈ। ਪਹਿਲਾ ਸੂਆ ਸੂੰਦੀ ਆ, ਕਾਫੀ ਕਲਰ ਚ ਆ ਗਈ ਹਨਾ।
ਪਹਿਲਾ ਸੂਆ, ਚਾਰ ਦੰਦ। ਹਾਂ ਹਾਂ, ਕਾਫੀ ਜਰਸੀ ਹੈ ਵੀਰੇ।
ਤੇ ਦੁੱਧ ਦੀ ਐਵਰੇਜ ਲਾ ਕੇ ਚੱਲੀਏ?
ਦੁੱਧ ਵੀਰੇ ਮੰਨ ਕੇ ਚੱਲ ਦੇਖ, ਵਧੀਆ ਸੇਵਾ ਕਰਨ ਵਾਲਾ ਹੋ ਗਿਆ, 17 18 ਤੋਂ ਡਿੱਗਦੀ ਨਹੀਂ।
ਜਾਇਜ਼ ਗੱਲ, ਐਵੇਂ ਆਪਾਂ ਇਹਨੂੰ 20 ਕਹਿ ਦਈਏ।
ਹਾਂ, ਆਪਾਂ 20 22 ਕਹਿ ਉਹ ਗੱਲ ਦਾ ਫਾਇਦਾ ਨਹੀਂ, ਪਰ ਦੂਜੇ ਸੂਏ ਨੂੰ 20 22 ਵਾਲੀ ਆ।
ਜਾਇਜ਼ ਗੱਲ ਆ।
ਹਾਂ ਦੇਖੋ,
ਤੇ ਮੂੰਹ ਮੱਥਾ ਦੇਖੋ, ਫੁੱਲ ਬਰੀਡ ਦੇ ਵਿੱਚ ਆ ਤੇ ਨਿੱਕਾ ਨਿੱਕਾ ਕੰਨ ਆ, ਜਮਾ ਕਿਆ ਪਤਾ ਜਵਾਕ ਜਿਹਾ ਹੱਥ ਜਿੱਡਾ ਸਾਰਾ।
ਮੈਂ ਲੇਵਾ ਨੇੜ ਤੋਂ ਦਿਖਾ ਦੋ, ਬੁਲਬੁਲ ਦਾ ਬੱਚਾ ਹੀ ਆ। ਨਾਲੇ ਮੂੰਹ ਦਿਖਾ ਦਿਓ ਚੰਗੀ ਤਰ੍ਹਾਂ।
ਜਮਾ ਜਾਇਜ਼ ਗੱਲ ਆ, ਕੋਈ ਸ਼ੱਕ ਨਹੀਂ, ਬੁਲਬੁਲ ਦਾ ਬੱਚਾ ਕਿਸੇ ਗੱਲ ਦੇ ਕਿਹਾ ਗਿਆ। ਤੇ ਸਾਫ ਆ ਚਾਰੇ ਪਾਸੋਂ, ਜਿਹੜਾ ਆ ਗਿਆ ਬੇਫਿੱਟ ਤਾਂ ਉਹਦੇ ਹੁੰਦੀ ਨਹੀਂ, ਤੇ ਚੰਗੀ ਹੈਗੀ, ਜਮਾ ਕਾਫੀ ਕਲਰ ਦੇ ਵਿੱਚ ਆ ਗਈ। ਤੇ ਦੁੱਧ ਜਿਹੜਾ ਮੰਨ ਕੇ ਚਲੋ ਵਿਕਰੀ, ਜਿਹੜੇ ਕਿਲੋ ਜਰਸੀਆਂ ਦੀ ਡਿਮਾਂਡ ਬਣੀ ਹੈ ਜਮਾ, ਇਹਨਾਂ ਦੇ ਦੁੱਧ ਸੰਘਣਾ ਹੁੰਦਾ, ਫੈਟ ਹੁੰਦੀ ਆ, ਤਾਂ ਜੋ ਵਿਕਦੀਆਂ।
ਲੈ ਲੈ
ਤੇ ਮੰਨ ਕੇ ਚੱਲੋ ਜਿਹੜੇ ਵੀਰ ਕਹਿੰਦੇ ਅਸੀਂ ਦੁੱਧ ਪੀਣਾ ਸਿਰਫ, ਸਾਨੂੰ ਕੋਈ ਮੰਨ ਕੇ ਚੱਲੋ ਵੀ ਮਕਸਦ ਨਹੀਂਗਾ, ਤੇ ਉਹਨਾਂ ਦੇ ਪੂਰੇ ਮਤਲਬ ਤੇ ਜਮਾ ਸਾਈਜ਼ ਮੀਡੀਅਮ ਆ ਇਹਦਾ, ਕੋਈ ਬਾਹਲੀ ਵੱਡੀ ਨਹੀਂ, ਕੋਈ ਬਾਹਲੀ ਛੋਟੀ ਨਹੀਂ, ਇਹ ਮੀਡੀਅਮ ਸਾਈਜ਼, ਮਤਲਬ ਪਚਾਲਾ ਮਿਡਲ ਕਲਾਸ ਜਿਹਨੂੰ ਕਹਿ ਦਿੰਦੇ ਆਪਾਂ ਜਮਾ।
ਇਹ ਸੀਗੀ ਤੀਜੇ ਨੰਬਰ ਤੇ। ਅੱਗੇ 4 ਨੰਬਰ ਜਰਸੀ ਫੇਰ ਆ ਗਈ ਜੀ।
ਇਹ ਵੀਰੇ ਸੂਈ ਹੋਈ ਹੈ, ਇਹਦੇ ਥੱਲੇ ਮੰਨ ਕੇ ਚੱਲੋ ਕੋਈ ਮੇਰਾ ਵੀਰ 14 ਲੀਟਰ ਮਿਣ ਕੇ ਲਿਜਾ ਸਕਦਾ ਬੋਲਾ ਹੁਣ।
ਕੈ ਦਿਨਾਂ ਦੀ ਸੂਈ ਵੀ ਆ?
ਹਾਂ, ਅੱਜ ਇਹਨੂੰ ਪਰਸੋਂ ਦੀ ਸੂਈ ਵੀ ਆ ਸੁਬਾਹ ਦੀ, 14 ਲੀਟਰ ਬੋਲਾ ਹੋਣੇ ਥੱਲੇ।
ਠੀਕ।
ਥਣ ਥੁਣ ਨੇੜ ਤੋਂ ਚੈੱਕ ਕਰਾ ਦਿਓ, ਨਾੜਾਂ ਨੂੜਾਂ 14 ਕਿਲੋ ਕੋਈ ਮਰਜ਼ੀ ਮੇਰਾ ਵੀਰ ਦੋ ਟਾਈਮ ਮਿਣ ਕੇ ਲਿਜਾ ਸਕਦਾ, ਪਰਸੋਂ ਦੀ ਸੂਈ ਵੀ ਆ।
ਥਣ ਮੁੱਠ ਚੋਣ ਦਾ 2 ਤੋਂ 3 ਮਿੰਟ ਦਾ ਹੀ ਹੋਊ ਸਾਰਾ।
ਹਾਂ, ਬਾਹਲੀ ਪੋਲੀ ਤੇ ਮੋਟੀ ਚਵਾਈ ਹੈ ਵੀਰੇ।
ਥਣ ਬਾਹਲਾ ਨਜਾਇਜ਼ ਬੜਾ ਥਣ ਲੱਗਿਆ ਵਾ।
ਹਾਂ, ਥਣ ਵੀ ਦੇਖੋ। ਹਾਂ,
ਸੁਆਹ ਦੇਖੋ, ਥਣ ਇਹੋ ਜਿਹਾ ਨਹੀਂ ਮਿਲਦਾ ਤੇ ਮਿਲਕ ਵੇਨ ਸਾਫ ਸੁਥਰੀ। ਅੱਗੇ ਆ ਗਿਆ ਕਾਲਾ ਕੋਬਰਾ।
ਇਹ ਵੀਰੇ ਬਾਹਰ ਤੋਂ ਪਹਿਲਾਂ ਬੱਸੀ ਆ ਵੀਰੇ, ਤੂੰ ਫਿਟਿੰਗ ਦੇਖ ਬੱਚੀ ਦੀ, ਆਹ ਤੂੰ ਫੇਰੀ ਜਾਂਦੇ ਨਾ ਤਾਂ ਕਰਕੇ ਥੱਲੇ ਮਾੜਾ ਜਿਹਾ ਹੋਇਆ ਵੀ ਫਿਟਿੰਗ ਮੰਨ ਕੇ ਚਲੋ ਬੱਚੀ ਦੀ।
ਠੀਕ ਹੈ।
ਪਹਿਲਾ ਸੂਆ, ਚਾਰ ਦੰਦ ਆ ਹਜੇ, ਤੇ ਇਹ ਇਹਦੇ ਥੱਲੇ ਹੁਣ ਮੰਨ ਕੇ ਚਲੋ ਵੀ 15 ਕਿਲੋ ਬੋਲਾ ਹੋਊ, ਇਹ ਪਰਸੋਂ ਸੁਬਾਹ ਦੀ ਹੈ ਸੂਈ ਵੀ, ਉਹ ਬੱਚਾ ਨਾੜੂਆ ਨਾਲ ਆ ਬੱਸਾ।
ਕੈ ਦਿਨ ਹੋ ਗਏ ਸੂਈ ਨੂੰ? ਕਾਲਾ ਬੱਚਾ ਕਿ ਬੱਚਾ? ਬੱਚਾ।
ਹਾਂ ਹਾਂ ਹਾਂ, ਪਹਿਲਾ ਸੂਆ।
ਠੀਕ ਹੈ, ਪਹਿਲਾ ਸੂਆ। ਕਿੰਨੀ ਸਟਾਰਟਿੰਗ ਦੱਸੀ ਆਪਾਂ?
ਹੁਣ 15 ਕਿਲੋ ਬੋਲਾ ਦੋ ਡੰਗ ਮਿਣ ਕੇ ਲੈ ਕੋਈ ਮਰਜ਼ੀ ਵੀਰ ਮੇਰਾ।
7 ਲੀਟਰ ਟਾਈਮ ਦਾ ਮਿਣ ਕੇ ਦੇਵਾਂਗੇ।
ਹਾਂ ਹਾਂ ਹਾਂ
ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਕਿ ਮਨਾਉਣ ਦੀਆਂ?
ਵੀਰੇ, ਮਿਣ ਕੇ ਜਿਹਦਾ ਮਿਣ ਕੇ ਕਹਿੰਦਾ ਅਗਲਾ ਸਕਰੀਨਸ਼ਾਟ ਲੈ ਲੇ ਵੀ ਬਾਈ ਅਸੀਂ ਸੌਦਾ ਕਰ ਲਿਆ, ਅਸੀਂ ਕੱਲ ਨੂੰ ਆਵਾਂਗੇ, ਅਸੀਂ ਦੋ ਟਾਈਮ ਚੋ ਕੇ ਲੈ ਕੇ ਜਾਵਾਂਗੇ।
ਠੀਕ ਹੈ,
ਕਿਉਂਕਿ ਹੁਣ ਤਾਂ ਬੋਲਿਓ ਬਾਹਰ ਹੈ ਵੀਰੇ, ਪਹਿਲਾਂ ਥੱਲੇ ਤਾਂ ਬਾਬਾ ਜਮੀ ਛੱਡਦੇ ਹੀ ਨਹੀਂ ਬੋਲਾ।
ਜਾਇਜ਼ ਗੱਲ।
ਦੇਖੋ ਤੁਸੀਂ ਫਿਟਿੰਗ ਚੈੱਕ ਕਰਾਓ ਲਵੇ ਕਰਕੇ ਦੇਖੋ, ਅਗਲਾ ਕਹਿ ਜਾਂਦਾ।
ਸੋ ਲੇਵਾ ਦੇਖੋ, ਕਿਆ ਬਾਤਾਂ, ਪੂਰੀ ਸਾਫ ਸੁਥਰੀ, ਲੱਤ ਘੁਮਾ ਘੁਮਾ ਕੇ ਧਰਦੀ ਹੈ। 14 ਲੀਟਰ ਦੁੱਧ ਮਿਣ ਕੇ ਤੁਹਾਨੂੰ ਮਿਲੂਗਾ, 7 ਲੀਟਰ ਪਰ ਟਾਈਮ ਦਾ, ਪਰ 15 ਕਹਿੰਦਾ, ਤੁਸੀਂ 14 ਲੀਟਰ ਮੰਨ ਕੇ ਸੌਦਾ ਕਰਿਓ। ਤੇ ਹਲੇ ਸੂਈ ਨੂੰ ਕਹਿਵਾ ਦੇਣਾ ਅੱਜ
ਅੱਜ ਮਤਲਬ ਚੌਥਾ ਦਿਨ ਹੋ ਗਿਆ, 3 ਦਿਨ ਹੋ ਗਏ ਰੋਕ ਲਾ। ਬਾਕੀ ਵੀਰੇ ਉਹ ਚੀਜ਼ ਨਹੀਂ ਦੇਖ, ਜਿਵੇਂ ਕਹਿੰਦੇ ਹੁੰਦੇ ਠੰਡੀ ਸੀ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ, ਜਿਵੇਂ ਔਲ 1% ਦੀ ਨਹੀਂ।
ਜਾਓ ਫਿਰ। ਧਾਰਾ ਧੂਰਾ ਇੱਕ ਨੰਬਰ ਆ।
ਧਾਰਾਂ ਵੀਰੇ ਇੱਕ ਨੰਬਰ ਆ, ਜਮਾ ਇੱਕ ਨੰਬਰ ਧਾਰਾ।
ਜਾਇਜ਼ ਗੱਲ ਆ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਹਾਂ, ਨਹੀਂ ਪਾਉਣਾ ਨਾ ਪਾਓ ਬਸ। ਆ ਦੇਖ, ਮੰਨ ਲਾ ਕੇ ਚੱਲ ਵੀਰੇ ਵਧੀਆ ਸਾਹਮਣ ਵਾਲਾ ਹੋਇਆ ਕੋਈ 18 19, ਕੋਈ ਵੱਡੀ ਗੱਲ ਨਹੀਂ, 20 ਨੂੰ ਵੀ ਟੱਚ ਕਰ ਸਕਦੇ ਆ, ਪਰ ਆਪਾਂ ਲੀਟਰ ਘੱਟ ਕਹਾਂਗੇ।
ਐਵਰੇਜ ਕਿੰਨਾ ਕੁ ਜਾਊਗੀ ਇਹ? ਪਰ ਸਾਫ ਸੁਥਰੀ ਜਿੰਨੀ ਹੈ ਹਨਾ।
ਪਰ ਹੈ ਜਿੰਨੀ ਵੀ ਹੈਗੀ ਆ, ਦੇਖੋ ਜਿਵੇਂ ਬੰਦ ਲੇਵੇ ਦੀ ਬੱਚੀ ਨਹੀਂ ਮਿਲਦੀ, ਅਗਲਾ ਕਹਿੰਦਾ ਯਾਰ ਆਪਾਂ ਫਿੱਟ ਫਾਟ ਲੇਵੇ ਵਾਲੀ ਚੰਗੀ ਨਵਾਂ ਹਾਨ ਲੈਣਾ।
ਜਾਇਜ਼ ਗੱਲ ਆ। ਅੱਗੇ ਆ ਗਿਆ ਮਾਲ ਆਪਣਾ, ਅੰਦਰ ਬਹਿੜਾ ਖੜੀਆਂ ਇਹਨੇ।
ਹਾਂ ਵੀਰੇ, ਇੱਧਰੋਂ ਸਟਾਰਟ ਕਰ ਲੈ।
ਠੀਕ ਹੈ, ਜਿਹੜੀ ਆ ਖੜੀ ਹੈਗੀ
ਇਹ ਵੀਰੇ ਜੋੜਾ ਮੰਨ ਕੇ ਚੱਲ ਦੋਨੇ ਹੀ ਬੱਚੀਆਂ 30-30 ਕਿਲੋ ਵਾਲੀਆਂ ਨੇ, ਠੀਕ ਹੈ।
ਗੱਬਣਾ।
ਜੇ ਕਿਸੇ ਵੀਰ ਨੇ ਇਹਦਾ ਵੀ ਜੋੜਾ ਲੈਣਾ ਹੋਇਆ ਪੂਰਾ ਮਾਨਤਾਨ ਕਰਾਂਗੇ, ਕੱਲੀ ਕੱਲੀ ਤੋੜ ਕੇ ਦਿਖਾ ਦਿੰਦੇ ਆ। ਇਹ ਤੀਜਾ ਸੂਆ ਬੱਸੀ ਆ, ਇਹ ਦੂਜਾ ਸੂਆ ਇਹਦੇ ਨਾਲ।
ਠੀਕ ਹੈ,
ਇਹਦੇ ਦੰਦ ਚੈੱਕ ਕਰਾਵਾਂਗੇ, ਕਈ ਵਾਰੀ ਅਗਲਾ ਦੇਖ ਕੇ ਕਹਿੰਦਾ ਨਾ ਬੋਡੀ ਬਾਂਦਰ ਵੀ ਪਤਾ ਤੀਜਾ ਹੋਵੇ, ਪਰ ਇਹਦੇ ਦੰਦ ਵੀ ਚੈੱਕ ਕਰਾਵਾਂਗੇ।
ਠੀਕ ਹੈ।
ਇਹ ਦੂਜਾ ਸੂਆ, ਤੀਜਾ ਸੂਆ ਇਹਦੇ ਨਾਲ, ਇਹ ਦੂਜਾ ਸੂਆ।
ਐਵਰੇਜ ਕਿੰਨੀ ਕਰੂ ਦੁੱਧ ਵਾਲੀ ਇਹਨਾਂ ਦੀ?
ਐਵਰੇਜ ਵੀਰੇ ਦੇਖ ਮੰਨ ਕੇ ਚੱਲ ਅਗਲਾ 30 30 ਮੰਨ ਕੇ ਲੈ ਲੇ, ਪਰ ਮੈਂ 25 25 26 26 ਕਹਿ ਕੇ ਦਊਂ, ਜਿੰਨਾ ਜਿੰਨਾ ਪਿਛਲੀ ਵਾਰ ਦਿੱਤਾ ਹੈਗਾ।
ਜਾਇਜ਼ ਗੱਲ ਆ।
ਹੁਣ ਤੋਰ ਕੇ ਤੂੰ ਬਾਹਰ ਤੋਰ
25-25 ਕਿਲੋ ਤਾਂ ਇਹ ਦੇਣਗੇ, ਖੋਲਣ ਚ ਮੂੰਹ ਚੱਕਦੀਆਂ ਨਹੀਂ ਪਈਆਂ।
ਹਾਂ, ਕਿਉਂਕਿ
ਘਰੇ ਢੋਲ 'ਚ ਦਾਣੇ ਚਾਹੀਦੇ ਆ।
ਹਾਂ ਹਾਂ, ਤੁਸੀਂ ਵੀ ਵੀਡੀਓ ਰੋਜ਼ ਬਣਾਉਣੇ ਹੋ ਵੀਰੇ, ਆਹ ਪੁੱਠਾ ਨਹੀਂ ਮਿਲਦਾ, ਜਿਵੇਂ ਆਹ ਤੁਹਾਨੂੰ ਪਤਾ ਇੰਨੀ ਚੌੜੀ ਪਈ ਆ ਮਗਰੋਂ।
ਜਾਇਜ਼ ਗੱਲ। ਭੂਗ ਵਾਲੀ ਟਰਾਲੀ ਹੋਈ ਆ, ਭੂਗ ਵਾਲੀ ਟਰਾਲੀ 'ਚ ਪਤਾ ਹੈ ਤੂੜੀ 125 ਦੀ ਕੁਇੰਟਲ ਪੈ ਜਾਂਦੀ ਆ, ਤੇ ਇਹਨੇ ਆਪੀ ਮੰਨ ਕੇ ਯਾਰ 25 ਕਿਲੋ ਤੋਂ ਮਰਦੀ ਨਹੀਂ।
ਹਾਂ,
ਠੰਡ ਮੌਸਮ ਆ ਗਿਆ 27 28, 25 ਮੰਨ ਕੇ ਲੈ ਕੇ ਜਾਇਓ। ਵੀਰ ਨੇ ਜਾਇਜ਼ ਗੱਲ ਕਰੀ ਆ, 25 ਦਾ ਆਪਾਂ ਨੂੰ ਪਤਾ ਦਿਨ ਕੱਢ ਜੀ 2-4 ਹਜੇ ਹਨਾ।
ਵੀਡੀਓ ਨਾਲ ਨਾਲ ਦਾ ਮੂੰਹ ਦੀ ਦਿਖਾ ਦੋ ਲੈ ਲਓ। ਹਜੇ ਲਊ 4-5 ਦਿਨ
ਸੋ 2-4 ਦਿਨ ਹਜੇ ਕੱਢਦੀ ਆ। ਬੈੜ ਗਾ ਜੀ ਆ, ਬੁਲਬੁਲ ਦਾ ਬੱਚਾ ਹੀ ਆ। ਤੇ ਥਣ ਦੇਖੋ ਕਿਆ ਬਾਤਾਂ, ਤੇ ਮੋਟਾ ਥਣ ਆ ਪੂਰਾ ਸੋਹਣਾ, ਕਿਆ ਬਾਤਾਂ, ਸਾਫ ਸੁਥਰੀ ਬੈੜ ਆ।
ਰੋਗਲਾ ਰੋਗਲਾ ਇੱਥੇ ਮੂਹਰੋਂ ਦਿਖਾ ਦਿੰਦੇ।
ਥੋੜੀ ਐਰ ਸ਼ਹਿਰ ਦੇ ਬਲੱਡ 'ਚ ਆ ਗਈ ਹਨਾ।
ਹਾਂ ਹਾਂ ਵੀਰੇ, ਲਾਲ ਡੱਬੀ ਜਿਹਨੂੰ ਆਪਾਂ ਕਹਿੰਦੇ ਨਾ।
ਠੀਕ ਹੈ, ਤੇ ਦੁੱਧ ਫੈਟ ਵਾਲਾ ਹੀ ਪਾਉਣਾ ਇਹਨੇ ਹਨਾ।
ਹਾਂ ਹਾਂ ਵੀਰੇ,
ਸੋ ਘਰੇ ਦੁੱਧ ਪੀਣ ਨੂੰ ਨਹੀਂ ਮੁੱਕਣਾ। ਅੱਗੇ ਫਿਰ ਉਹ ਦੇਖੋ ਨਾੜਾਂ ਨਾਲ ਜਮਾ ਭਰੀ ਪਈ ਆ, ਫਾੜੀ ਵਾਲਾ ਲੇਵਾ ਹਨਾ।
ਦੇਖੋ ਅੱਗੇ ਪਿੱਛੇ ਇੱਕ ਵਾਰੀ ਮੇਰੇ ਗਏ ਤੋਂ ਸਾਰੇ ਪਾਸੇ ਦਿਖਾ ਦਿਓ, ਫਾੜੀ ਵਾਲਾ ਲੇਬਰ ਦੋਨੇ ਪਾਸੇ ਦਿਖਾ ਦਿਓ। ਦੇਖੋ ਹਾਂ ਹਾਂ, ਇਧਰੋਂ ਦਿਖਾ ਦਿਓ।
ਇਧਰ ਨੂੰ ਕਰਦੀ ਮਾੜਾ ਜਿਹਾ। ਸੋ ਦੇਖੋ ਨਾੜਾਂ ਨੂੜਾਂ ਦੇਖੋ
ਆ ਲੋ ਮਿਲਕ ਵੇਨ ਦੇਖੋ, ਪਰ ਰੱਸੇ ਆਈ ਕਹਿ ਹੁੰਦਾ ਦਾ ਚੀਜ਼ ਹੈ, ਚੀਜ਼ ਅਸਲ ਚੀਜ਼ ਆ।
ਜੈ ਜੈ ਕਰ।
ਇਹ ਤੋਂ ਤੁਸੀਂ ਜਰਸੀ ਟੌਪ ਦੀ ਤਿਆਰ ਕਰ ਸਕਦੇ ਹੋ, ਐ ਸੈਲ ਵੀ ਤਿਆਰ ਕਰ ਸਕਦੇ ਹੋ।
ਠੀਕ ਹੈ, ਅੱਗੇ ਨਾੜਾਂ ਭਰੀਆਂ ਪਈਆਂ।
ਇਹ ਦੇਖ ਲਓ ਵੀਰੇ, ਪਹਿਲਾਂ ਦਿਖਾ ਦਿੰਦੇ ਵਾਲੀ, ਫਿਰ ਇਹਨੂੰ ਤੋੜ ਦਿੰਦੇ ਆ। ਢਿੱਲਾ ਢੁੱਲਾ ਦੇਖੋ, ਲੋ ਹਜੇ ਇਹਨੂੰ ਖੋਲਣਾ, ਢਿੱਲ ਵਾਲੇ ਨੂੰ ਦੇਖੋ।
ਠੀਕ ਹੈ, ਐਵਰੇਜ 25 ਵਾਲੀ ਇਹਦੀ ਵੀ ਹੈਗੀ ਆ ਨਾ।
ਹਾਂ, ਰਾਮ ਦੇ ਨਾਲ ਵੀਰੇ, ਰਾਮ ਦੇ ਨਾਲ ਦੇਖੋ, ਆ ਨਵੇਂ ਦਿਖਾ ਦਿਓ, ਫਿਰ ਤੋੜ ਦਿੰਦੇ ਆ।
ਕੱਢ ਜੂ 5-4 ਦਿਨ ਹਨਾ, ਤੋਰੀ ਬਾਹਰ ਨੂੰ।
ਰਾਮ ਦੇ ਨਾਲ ਵੀਰੇ, ਰਾਮ ਦੇ ਨਾਲ।
ਸੋ ਆਹ ਦੇਖੋ ਨਾੜਾਂ ਨਾਲ ਗੁੰਦੀ ਪਈਆਂ, ਜਿੰਨੀਆਂ ਨਾੜਾਂ ਓਨਾ ਦੁੱਧ, ਓਨੇ ਤੁਹਾਡੇ ਭਾਂਡੇ ਡੱਕਦੇ ਨੇ ਦੁੱਧ ਵਾਲੇ ਨੇ। ਦਿਨ 2-4 ਕੱਢਦੇ, ਫਿਰ ਰੇਟ ਜੇ ਫਿਰ ਵੱਧ ਹੋਣਗੇ।
ਵੱਤ ਕਰਾਂਗੇ, ਵੱਤ ਕਰਾਂਗੇ।
ਨਿੱਗਰ ਜਿਹਾ ਦੇਖ ਕੇ ਬਾਹਲੇ ਨਹੀਂ ਮੰਗਦਾ,
ਮੈਂ ਕਿਹਾ ਜਮੀ ਨਹੀਂ ਕਰਦੇ ਵੀਰੇ, ਪੱਕੀ ਗੱਲ ਆ, ਮੰਨ ਕੇ ਚੱਲ ਆਪਾਂ ਜਮੀ ਨਜਾਇਜ਼ ਮੁੱਲ ਨਹੀਂ ਕਰਦੇ, ਦੇ ਕੇ ਮੋੜਾਂਗੇ ਜਿਹੜਾ ਬਾਈ ਆ ਗਿਆ।
ਮਤਲਬ 2-3 ਹਜ਼ਾਰ ਤੇ ਸਬਰ ਹੈਗਾ ਗਾ।
ਹਾਂ ਹਾਂ, ਹੈਗਾ ਵੀਰੇ, ਹੈਗਾ। ਜਦੋਂ ਆਪਾਂ ਤੁਹਾਨੂੰ ਪਤਾ ਹੀ ਆ ਡੇਲੀ 5-7 ਪਸ਼ੂ ਵੇਚਣੇ ਆ।
ਜਾਇਜ਼ ਗੱਲ ਆ, ਦਿਹਾੜੀ ਬਣਨੀ ਚਾਹੀਦੀ ਹੈ ਹਨਾ।
ਹਾਂ ਹਾਂ ਹਾਂ,
ਸੋ ਜਾਇਜ਼ ਗੱਲ ਆ, ਫਿਰ ਕਹਿੰਦਾ 2-3 ਹਜ਼ਾਰ ਬਣਦਾ ਹੋਇਆ ਜਾਣ ਦਿੰਦੇ ਨਹੀਂ ਜਮਾ ਤੁਹਾਨੂੰ। ਇੱਥੇ ਸਾਂਭੀਆਂ ਸਮਾਈਆਂ ਐ, ਗੱਬਣਾ ਜਮਾ ਕੋਕੇ ਬੀਜ ਜਮਾ ਲੈ ਕੇ ਦਿੱਤਾ। ਨਾੜਾਂ ਦੇਖੋ ਜਮਾ, ਕਿਆ ਬਾਤ ਆ।
ਲੈ ਲੈ ਲੈ।
25-25 ਕਿਲੋ ਦੁੱਧ ਬੈੜਾ ਦੇਣਗੇ ਜੇ ਇਹਨਾਂ ਨੂੰ ਖੁਰਾਕ ਚੰਗੀ ਪਾਵਾਂਗੇ ਤਾਂ ਵਧੀਆ ਸੂ ਪੈਣ। ਜੇਰ ਜੱਪਾ ਓਕੇ ਪੈ ਜੇ ਇਹਨਾਂ ਤੇ ਕੱਖ ਨਹੀਂ ਹੁੰਦਾ ਇਹਨਾਂ ਨੂੰ, 25-26 ਕਿਲੋ ਤੋਂ ਮਰਦੇ ਨਹੀਂ ਤੇ ਹਿਸਾਬ ਸੁਥਰੇ। ਅੱਗੇ ਇੱਕ ਜਰਸੀ ਹੋਰ ਖੜੀ ਆ,
ਹਾਂ ਵੀਰੇ, ਜਰਸੀ ਥੋੜਾ ਜਿਹਾ ਕ੍ਰਾਸ ਪਾਣਾ ਆ ਗਿਆ।
ਹਲਕਾ ਜਿਹਾ ਕ੍ਰਾਸ ਆ ਗਿਆ 35%।
ਹਾਂ, ਹਲਕੇ ਜਿਹਾ ਕ੍ਰਾਸ ਆ ਗਿਆ, ਪਰ ਆਪਾਂ ਕਹਿੰਦੇ ਵੀ ਦੁੱਧ ਨੇ 20 ਵਾਲੀ ਲੀਟਰ ਪਹਿਲਾਂ ਦਿੱਤਾ ਹੋਇਆ ਹੈਗਾ।
ਠੀਕ ਹੈ,
ਹਾਂ, 20-22 ਕਿਲੋ ਦੁੱਧ, ਚੋਣ ਪਸਮਾ ਦੀ ਹੈਗੀ, ਇੱਕ ਨੰਬਰ ਆ, ਠੰਡੀ ਸੀਲ ਆ। ਦੇਖੋ ਜੀ, ਜੇ ਮਰਜੀ ਐ ਥਣ ਥੁਣ ਗੁੱਲੇ ਵਾਲਾ ਲੱਗਿਆਗਾ।
ਠੀਕ ਹੈ।
ਬਹੁਤ ਬਾਈਆਂ ਦੀ ਡਿਮਾਂਡ ਹੁੰਦੀ ਹੈ ਵੀ ਆਪਾਂ ਨੂੰ ਥੋੜਾ ਜਿਹਾ ਕ੍ਰਾਸ ਪਣ ਵੀ ਚੱਲ ਜੂਗਾ।
ਕਿੰਨੇ ਦਿਨ ਕੱਢਦੀ ਐ?
ਇਹ ਹਜੇ ਦਿਨ ਵੀਰੇ ਲੈ ਜੂਗੀ, ਮੰਨ ਕੇ ਚਲੋ 5-4 ਦਿਨ।
ਠੀਕ ਆ, ਭਲਾਂ ਪਾਈ ਜਾਂਦੀ ਥੋੜੀਆਂ ਹਨਾ,
ਹਾਂ, ਥੋੜੀ ਇੱਧਰ ਪਾਸੇ ਭਲ ਪਾਈ ਹੋਈ ਆ ਮਾੜੀ ਜੀ, ਪਰ ਐ ਜਮਾ ਸਾਰੇ ਪਾਸਿਓਂ ਗੁੱਲੇ ਵਾਲਾ ਥਣ ਦੇਖੋ, ਢਿੱਲਾ ਢੁੱਲਾ ਦੇਖੋ ਕਿਵੇਂ ਆ।
ਥਣ ਮੁੱਠੀ ਵਾਲਾ। ਕੀ ਐਵਰੇਜ ਰਹੂ ਦੁੱਧ ਵਾਲੀ ਦੀ?
ਰੇਟ ਵੀਰੇ ਜਾਇਜ਼ ਕਰ ਲਾਂਗੇ ਇਹਦਾ।
ਐਵਰੇਜ ਦੁੱਧ ਦੀ ਐਵਰੇਜ
ਦੁੱਧ ਦੀ ਐਵਰੇਜ ਵਾਲਾ 22-23 ਕਿਲੋ ਹੀ ਮੰਨ ਲਿਆ ਅਗਲਾ, ਵੱਧ ਨਹੀਂ ਆਪਾਂ ਕਹਿੰਦੇ।
ਕੱਢ ਜੂ ਹਫਤਾ ਹਜੇ ਹਾਂ।
ਹਜੇ ਹਫਤਾ ਕੱਢ ਜੂ। ਹਾਂ,
ਠੀਕ ਹੈ, ਜਾਇਜ਼ ਗੱਲ। ਅੱਗੇ ਨਾਲ ਖੜੀ ਹੈ ਜੀ।
ਇਹ ਵੀਰੇ ਕੱਚੀ ਆ ਜੇ 15 ਦਿਨਾਂ ਦੀ, ਠੀਕ ਹੈ।
ਠੀਕ ਹੈ,
ਇਹ ਕੋਈ ਭਾਅ ਸਿਰ ਮੇਰਾ ਵੀਰ ਕਿਸੇ ਨੇ ਲੈਣੀ ਹੋਈ ਆਪਾਂ ਨੂੰ ਉਸ ਹਿਸਾਬ ਨਾਲ ਢਿੱਲਾ ਢੁੱਲਾ ਇਹਦੀਆਂ ਬਹੁਤ ਪਈਆਂ ਨੇ, ਦੇਖੋ ਤੁਸੀਂ, ਤੇ ਜਾਇਜ਼ ਮੁੱਲ ਹੋਊ ਇਹਦਾ, ਹਜੇ 15 ਦਿਨ ਦੀ ਕੱਚੀ ਆ।
ਨੰਬਰ 9884484264, 9478263916, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ।